ਸਾਡਾ ਪਿੰਡ ਚਮਕੌਰ ਤੇ ਮਾਛੀਵਾੜਾ, ਅਸੀਂ ਸਰਹੰਦ ਦੇ ਵਿੱਚੋਂ ਵੀ ਘੂਰਦੇ ਹਾਂ। ਅਸੀਂ ਵਿੱਚ ਦੁਰਾਹੇ ਦੇ ਜਵਾਨ ਹੋਏ, ਅਸੀਂ ਜੰਮੇ ਤਾਂ ਤੱਤਾ ਹੂਰਦੇ ਹਾਂ।
ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ।
ਤੇ ਹੁਣ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਨਾਲ ਸਾਡੇ ਕਿਸਾਨ ਵੀਰ ਫਾਈਨਲ ਮੈਚ ਖੇਡ ਰਹੇ ਆ ਇਸ ਲੜਾਈ ਦਾ।
ਕਿ ਜਿਨ੍ਹਾਂ ਕਿਸਾਨਾਂ ਨੇ ਉੱਥੇ ਸ਼ਹਾਦਤ ਪਾਈ ਹੈ, ਉਹਨਾਂ ਵਾਸਤੇ 2 ਮਿੰਟ ਦਾ ਆਪਾਂ ਮੌਨ ਰੱਖੀਏ। ਉਸ ਤੋਂ ਬਾਅਦ ਸਿਰਫ ਇੱਕ ਹੀ ਬੁਲਾਰਾ, ਕਿਉਂਕਿ ਇਸ ਤੋਂ ਬਾਅਦ
8 ਦਸੰਬਰ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੇ ਸੱਦੇ ਤੇ ਸਥਾਨਕ ਬੱਤੀਆਂ ਵਾਲਾ ਚੌਂਕ ਕੋਟਕਪੂਰਾ ਵਿਖੇ ਆਵਾਜਾਈ ਬੰਦ ਕਰਕੇ ਸਫਲ ਧਰਨਾ ਲਗਾਇਆ ਗਿਆ, ਜਿਸ ਵਿੱਚ ਸਿਆਸੀ ਤੇ ਗੈਰ ਸਿਆਸੀ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਦੀਆਂ ਕਿਸਾਨ ਵਿਰੋਧੀ ਨੀਤੀਆਂ ਦੀ ਡਟ ਕੇ ਆਲੋਚਨਾ ਕੀਤੀ ਗਈ। ਧਰਨੇ ਦੀ ਖਾਸ ਗੱਲ ਇਹ ਰਹੀ ਕਿ ਕਈ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਵੀ ਕਿਸਾਨਾਂ ਦੇ ਹੱਕ ਵਿੱਚ ਡਟ ਕੇ ਬੋਲਿਆ। ਇਸ ਮੌਕੇ ਮਜ਼ਦੂਰ, ਦੁਕਾਨਦਾਰ, ਵਿਕਲਾਂਗ ਯੂਨੀਅਨ, ਰੇਹੜੀ ਯੂਨੀਅਨ, ਔਰਤਾਂ ਅਤੇ ਵਿਦਿਆਰਥੀਆਂ ਵੱਲੋਂ ਰੱਜ ਕੇ ਕੇਂਦਰ ਸਰਕਾਰ ਨੂੰ ਕੋਸਿਆ ਗਿਆ। ਸਾਰਿਆਂ ਨੇ ਇੱਕ ਆਵਾਜ਼ ਵਿੱਚ ਕਿਹਾ ਕਿ ਕੇਂਦਰ ਸਰਕਾਰ ਨੂੰ ਤੁਰੰਤ ਕਿਸਾਨਾਂ ਵਿਰੁੱਧ ਲਿਆਂਦੇ ਕਾਲੇ ਕਾਨੂੰਨ ਨੂੰ ਰੱਦ ਕਰਨਾ ਚਾਹੀਦਾ ਹੈ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਸਰਦਾਰ ਅਜੈਪਾਲ ਸਿੰਘ ਸੰਧੂ, ਐਡਵੋਕੇਟ ਵਿਨੋਦ ਮੈਣੀ, ਕੁਲਵੰਤ ਸਿੰਘ ਚਾਨੀ, ਜਸਪਾਲ ਸਿੰਘ ਨੰਗਲ, ਮੁਕੰਦ ਸਿੰਘ ਕੰਦੀ, ਨਿਰਮਲ ਸਿੰਘ ਜਿਉਣਵਾਲਾ, ਵੀਰ ਇੰਦਰਜੀਤ ਸਿੰਘ ਪੁਰੀ, ਕ੍ਰਿਸ਼ਨਾ ਦੇਵੀ ਔਲਖ, ਗੁਰਿੰਦਰ ਸਿੰਘ ਮਹਿੰਦੀ ਰੱਤਾ, ਗੁਰਵੀਰ ਸਿੰਘ ਸੰਧੂ, ਕੁਲਜੀਤ ਸਿੰਘ ਬੰਬੀਹਾ, ਦਿਲਬਾਗ ਮੱਤਾ ਅਤੇ ਹੋਰ ਕਈ ਅਣਗਿਣਤ ਆਗੂਆਂ ਨੇ ਧਰਨੇ 'ਚ ਆਪਣੀਆਂ ਦਲੀਲਾਂ ਦਿੱਤੀਆਂ।
ਦੇ ਵਿੱਚ ਕਿਸਾਨ ਹੈ ਤੇ ਅਸੀਂ ਜਿਹੜੇ ਦੁਕਾਨਦਾਰ ਹੈ, ਇਹਨਾਂ ਦੇ ਨਾਲ ਸੰਬੰਧਿਤ ਹੈ। ਅਸੀਂ ਇਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਮਤਲਬ ਸਾਂਝੇ ਹੈਗੇ ਆ। ਅੱਜ ਜਿਹੜਾ ਵੀ ਇਹਨਾਂ ਨੇ ਮਤਲਬ ਅਨਾਉਂਸ ਕੀਤਾ 8 ਤਰੀਕ ਦਾ ਬੰਦ ਦਾ, ਸਾਰਾ ਇੰਡੀਆ ਬੰਦ ਹੈ, ਭਾਰਤ ਬੰਦ ਹੈ, ਟੋਟਲ ਬੰਦ ਹੈ, ਇੱਕ ਵੀ ਦੁਕਾਨ ਨਹੀਂ ਖੁੱਲੀ ਹੈਗੀ। ਹਰ ਮਤਲਬ ਬੰਦਾ ਇਹਨਾਂ ਦੇ ਸਮਰਥਨ ਦੇ ਵਿੱਚ ਖੜਾ ਹੈ, ਪਹਿਲਾਂ ਵੀ ਖੜਾ ਸੀ, ਖੜਾ ਹੈ ਤੇ ਖੜਾ ਰਹੂਗਾ ਵੀ। ਤੇ ਸਾਨੂੰ
ਸ਼ਾਹ ਹੈ, ਇਹਨਾਂ ਨੂੰ ਮੱਤ ਬਖਸ਼। ਹੁਣ ਤਾਂ ਸਾਡੀ ਅਰਦਾਸ ਉਸ ਪਰਮਾਤਮਾ ਅੱਗੇ ਰਹਿ ਗਈ, ਜੇਕਰ ਮੱਤ ਨਹੀਂ ਬਖਸ਼ੀ ਜਾ ਸਕਦੀ ਤਾਂ ਇਹਨਾਂ ਨੂੰ ਆਪਣੇ ਚਰਨਾਂ 'ਚ ਬਖਸ਼ੀਸ਼ ਦੇ। ਇੰਨਾ ਕਹਿੰਦਾ ਹੋਇਆ ਸਭ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਧੰਨਵਾਦ ਜੀ।
ਉਹ ਦੇਸ਼ ਆਜ਼ਾਦ ਹੋਇਆ, ਇਦੋਂ ਮਾੜਾ ਪ੍ਰਧਾਨ ਮੰਤਰੀ ਨਹੀਂ ਮਿਲਿਆ।
ਤੁਸੀਂ ਦੇਖੋ, ਅੰਗਰੇਜ਼ਾਂ ਦੀ ਵੀ ਹਿੰਮਤ ਨਹੀਂ ਸੀ ਪਈ ਕਿ ਉਹ ਸਾਨੂੰ ਛੇੜ ਲੈਂਦੇ। ਜੇ ਅੰਗਰੇਜ਼ ਭਜਾਏ ਤਾਂ ਉਹ ਪੰਜਾਬੀਆਂ ਨੇ ਭਜਾਏ।
ਕਿਸਾਨ ਦਾ ਮਤਲਬ ਕੱਲਾ ਜਿਹੜਾ ਜ਼ਮੀਨ ਦਾ ਮਾਲਕ ਖੇਤੀ ਕਰਨ ਵਾਲਾ ਨਹੀਂ, ਸਗੋਂ ਉਸ ਖੇਤੀ ਦੇ ਵਿੱਚ ਸ਼ਾਮਲ ਮਜ਼ਦੂਰ।
ਖੱਟੜ ਸਰਕਾਰ ਨੇ ਜੋ ਹਰਿਆਣੇ ਦੇ ਕਿਸਾਨ ਸੀ, ਉਹਨਾਂ ਤੇ ਲਾਠੀ ਚਾਰਜ ਕਰਕੇ ਉਹਨਾਂ ਨੂੰ ਧਰਨਿਆਂ ਨੂੰ ਸਾਬੋਤਾਜ ਕੀਤਾ ਹੈ।
ਮੋਦੀ ਸਰਕਾਰ ਇਹ ਗੱਲ ਕਹਿ ਰਹੀ ਆ ਵੀ ਮੈਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ ਆ। ਜਦੋਂ ਜਿਨ੍ਹਾਂ ਤੇ ਕਾਨੂੰਨ ਲਾਗੂ ਹੋਣੇ ਆ, ਉਹੀ ਨਹੀਂ ਚਾਹੁੰਦੇ ਵੀ ਅਸੀਂ ਕਾਨੂੰਨ ਸਾਨੂੰ ਨਹੀਂ ਫਿੱਟ, ਫਿਰ ਇਹ ਧੱਕੇ ਨਾਲ ਠੂਸੇ ਜਾ ਰਹੇ ਆ ਕਾਨੂੰਨ ਉਹ ਕਿਸਾਨਾਂ ਤੇ। ਕਿਸਾਨ ਇਹ ਪੰਜਾਬ ਦੇ ਲੋਕ ਕਦੇ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਨਗੇ, ਕਾਨੂੰਨ ਰੱਦ ਕਰਾ ਕੇ।
ਸਾਰੇ ਦੇਸ਼ ਦੇ ਵਿੱਚ ਅੱਜ ਜੋ ਦੇਸ਼ ਵਿਆਪੀ ਸੱਦਾ ਤਿੰਨੇ ਕਾਨੂੰਨ ਰੱਦ ਕਰਵਾਉਣ ਲਈ ਸਾਡੇ ਕਿਸਾਨ ਦਿੱਲੀ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਬੈਠੇ ਆ, ਕਿਉਂਕਿ ਉਹ ਜਿਹੜੇ ਤਿੰਨੇ ਰੱਦ ਕਰਾਉਣੇ ਆ ਕਾਨੂੰਨ ਕਾਲੇ ਆ ਜਿਹੜੇ, ਉਹਨਾਂ ਨੂੰ ਕਰਵਾਉਣ ਲਈ ਅੱਜ ਸਾਰੇ ਹੀ ਦੇਸ਼ ਦੇ ਵਿੱਚ ਇਸ ਗੱਲ ਦਾ ਸੱਦਾ ਸੀ ਵੀ ਰੋਡ ਜਾਮ ਕਰਾਂਗੇ, ਪੰਜਾਬ ਬੰਦ ਕਰਾਂਗੇ। ਦੇਸ਼ ਵਿਆਪੀ ਹੜਤਾਲ ਸੀ, ਜਿਹਦੇ ਕਰਕੇ ਕੁੱਲ ਤਬਕੇ ਸਾਰੇ ਹੀ, ਜਿਹਦੇ ਵਿੱਚ ਦੁਕਾਨਦਾਰ, ਆੜ੍ਹਤੀਆ ਐਸੋਸੀਏਸ਼ਨ, ਜਿੰਨੀਆਂ ਵੀ ਜਥੇਬੰਦੀਆਂ, ਸਮੁੱਚਾ ਜੋ ਲੋਕ ਇੱਥੋਂ ਦੇ ਕਿਰਤੀ ਬੈਠੇ ਆ, ਸਾਰਿਆਂ ਨੇ ਬਹੁਤ ਵੱਡਾ ਭਰਵਾਂ ਹੁੰਗਾਰਾ ਦਿੱਤਾ, ਕਿਉਂਕਿ ਮੋਦੀ ਦੇ ਜਿਹੜੇ ਉਹ ਕਾਲੇ ਕਾਨੂੰਨ ਆ, ਉਹ ਲੋਕ ਮਾਰੂ ਕਾਨੂੰਨ ਆ, ਉਹਨਾਂ ਨੂੰ ਰੱਦ ਕਰਵਾਉਣ ਲਈ ਸਾਰੇ ਅਸੀਂ ਇੱਕਮਤ ਹਾਂ।